ਅੰਮ੍ਰਿਤਸਰ ਕਾਮੇਡੀ ਕਲਾਕਾਰ ਬਾਲ ਮੁਕੰਦ ਸ਼ਰਮਾ ਅੱਜ ਗੁਰੂ ਨਗਰੀ ਪਹੁੰਚੇ ਨੇ ਤੇ ਇੱਥੇ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਹਰਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਉਹਨਾਂ ਦੇ ਵੱਲੋਂ ਇੱਥੇ ਕੀਤੀ ਗਈ ਹੈ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਬਾਲ ਮੁਕੰਦ ਸ਼ਰਮਾ ਨੇ ਦੱਸਿਆ ਕਿ ਗੁਰੂ ਘਰ ਦੇ ਵਿੱਚ ਆਕੇ ਅੱਜ ਉਹਨਾਂ ਨੂੰ ਇੱਥੇ ਬਹੁਤ ਚੰਗਾ ਲੱਗ ਰਿਹਾ ਹੈ ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੈਨੂੰ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਉਹਨਾਂ ਕਿਹਾ ਕਿ ਮੈਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਰਾਜ ਖੁਰਾਕ ਵਿਭਾਗ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਤੇ 15 ਮਾਰਚ ਨੂੰ ਮੈਂ ਇਸ ਅਹੁਦੇ ਤੇ ਨਿਵਾਜਿਆ ਗਿਆ ਹਾਂ ਤੇ ਮੈਂ ਅੱਜ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਦੇ ਲਈ ਇੱਥੇ ਪਹੁੰਚਿਆ ਇਸ ਤੋਂ ਇਲਾਵਾ ਉਹਨਾਂ ਦਾ ਕੀ ਕਹਿਣਾ ਹੈ ਤੁਸੀਂ ਆਪ ਹੀ ਸੁਣੋ ਦਰਸ਼ਨਕਰਨ ਪੁਜਿਆਂਦਰਵਾ ਸੰਗੁਰ ਗਿਆਣਾ ਮੰਦਰ ਡੀਸੀ ਸਾਹਿਬ ਨੂੰ ਮਿਲੇ ਕਿ ਇਸ ਤਰ੍ਹਾਂ ਦਾ ਰੁਝਾਨ ਹੈ ਕਿਉਂ ਆਪਾਂ ਆਏ ਜੇ ਪਿੱਛੇ ਦਾ ਦੇਖੋ ਜੀ ਮੈਂ ਬਾਲਮਕੰਦ ਸ਼ਰਮਾ ਤੁਸੀਂ ਲੋਕ ਪਿੰਨ ਲਈ ਪਿਆਰ ਦਿੰਦੇ ਆ ਮੈਨੂੰ ਪੰਜਾਬ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ ਜ਼ਿੰਮੇਵਾਰੀ ਦੇ ਕੇ ਨਵਾਜਿਆ ਪੰਜਾਬ ਰਾਜ ਖਰਾਬ ਕਮਿਸ਼ਨ ਦੇ ਚੇਅਰਮੈਨ ਵਜੋਂ 15 ਮਾਰਚ ਨੂੰ ਮੈਂ ਇਹ ਜੁਆਇਨ ਕੀਤਾ ਤੇ ਦੋ ਤਿੰਨ ਦਿਨ ਵਰਕਿੰਗ ਕਰਨ ਤੋਂ ਬਾਅਦ ਮੇਰੇ ਮਨ ਚ ਆਇਆ ਕਿ ਸੱਚੇ ਪਾਤਸ਼ਾਹ ਦਾ ਅਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਆ ਜ਼ਿੰਮੇਵਾਰੀ ਵੱਡੀ ਆ ਸਰਕਾਰ ਦਾ ਮਾਨ ਸਾਹਿਬ ਦਾ ਵਿਸ਼ਵਾਸ ਮੇਰੇ ਚ ਆਇਆ ਤੇ ਇਸ ਜ਼ਿੰਮੇਵਾਰੀ ਨੂੰ ਡਿਮੋਨ ਲਈ ਤਨਦੇਹੀ ਨਾਲ ਇਮਾਨਦਾਰੀ ਨਾਲ ਧਿਆਨਦਾਰੀ ਨਾਲ ਮੈਂ ਅੱਗੇ ਵਧ ਸਕਾਂ ਜੋ ਪੰਜਾਬ ਦੇ ਲੋਕਾਂ ਵਾਸਤੇ ਮੈਂ ਕੁਝ ਕਰ ਸਕਾਂ ਉਹਦੇ ਲਈ ਤਾਕਤ ਅਸ਼ੀਰਵਾਦ ਲੈਣ ਲਈ ਅੱਜ ਮੈਂ ਦਰਬਾਰ ਸਾਹਿਬ ਹਾਜ਼ਰ ਹੋਇਆ ਤਾਂ ਕਿ ਮੈਂ ਸਰਕਾਰ ਦੀਆਂ ਮਾਨ ਸਾਹਿਬ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ ਬਹੁਤ ਸਾਰੀਆਂ ਪਮੈਕ ਵਿੱਚ ਦੇਖੇ ਨੇ ਬਹੁਤ ਤਾਂ ਪਾ ਜਿਹੜਾ ਬਾਰਿਸ਼ਾਡ ਨੂੰ ਆਪਾਂ ਕੀ ਬਹੁਤ ਉੱਚਾ ਚੁੱਕ ਲਿਆ ਕੀ ਕੁਝ ਕਰਨ ਦੀ ਲੋੜ ਹੈਗੀ ਆ ਜੀ ਵੇਖੋ ਪੰਜਾਬ ਦੇ ਵਿੱਚ ਸਾਡਾ ਜਿਹੜਾ ਛੋਟਾ ਬੱਚਾ ਜੀ ਉਸ ਬੱਚੇ ਨੂੰ ਸਹੀ ਖਰਾਕ ਮਿਲੇ ਪੋਸ਼ਟਿਕ ਹਾਰ ਮਿਲੇ ਜੀ ਸਾਡੀਆਂ ਭੈਣਾਂ ਮਾਵਾਂ ਜਿਹੜੀਆਂ ਬੱਚੇ ਦੁੱਧ ਚਗਾਉਂਦੀਆਂ ਜਾਂ ਜਿਹੜੀਆਂ ਪਿੰਡੂ ਔਰਤਾਂ ਸ਼ਹਿਰੀ ਔਰਤਾਂ ਉਹਨਾਂ ਨੂੰ ਪੋਸ਼ਟਿਕ ਹਾਰ ਮਿਲੇ ਤੇ ਮਾਲ ਨਿਊਟ੍ਰੀਸ਼ਨ ਨਾ ਹੋਵੇ ਪੋਸ਼ਟਿਕਤਾ ਦੇ ਕੇ ਖਰਾਕ ਮਿਲੇ ਕੇਂਦਰ ਸਰਕਾਰ ਪੰਜਾਬ ਸਰਕਾਰ ਇਹ ਜਿਹੜੇ ਕਰੋੜਾਂ ਰੁਪਏ ਇਸ ਬਜਟਸ ਕਰਦੇ ਆ ਉਹਦੇ ਵਿੱਚ ਸਾਡੇ ਕਮਿਸ਼ਨ ਦਾ ਦਾਇਤਤਾ ਕੀ ਆ ਸਾਡੀ ਡਿਊਟੀ ਕੀ ਆ ਕਿ ਜੇ ਆਂਗਨਵਾੜੀ ਜੇ ਮਿਡ-ਡੇ ਮੀਲ ਜੇ ਡਿਪੂਆਂ ਚ ਰਾਸ਼ਨ ਦੀ ਕਣਕ ਆਟਾ ਜੇ ਉਹ ਸਾਡੇ ਕੰਜ਼ਿਊਮਰ ਨੂੰ ਖਪਤਕਾਰ ਨੂੰ ਬੈਨੀਫਿਸ਼ੀਰੀ ਨੂੰ ਸਹੀ ਮਾਤਰਾ ਚ ਤੇ ਸਹੀ ਕੁਆਲਿਟੀ ਜਾਵੇ ਤਾਂ ਇਹੋ ਪੈਸੇ ਦਾ ਮੁੱਲ ਪੈਂਦਾ ਸੋ ਉਹ ਡਿਊਟੀ ਜਿਹੜੀ ਸਰਕਾਰ ਨੇ ਲਈ ਆ ਤੇ ਮੈਂ ਕੋਸ਼ਿਸ਼ ਕਰੂੰਗਾ ਇਹਦੇ ਵਿੱਚ ਜੋ ਵੀ ਲੀਕੀਜੇਸ ਹੈਗੀਆਂ ਜੋ ਵੀ ਕੁਝ ਮਾਲ ਪ੍ਰੈਕਟਿਸ ਹੈਗੀਆਂ ਉਹ ਦੂਰ ਹੋਣ ਤੇ ਸਾਰੇ ਜਿਹੜੇ ਆਪਣਾ ਕੰਮ ਸਹੀ ਕਰਨ ਤੇ ਲੋਕਾਂ ਨੂੰ ਸਹੀ ਪਾਸਟਕਾਰ ਮਿਲੇ। ਪੰਜਾਬ ਦੇ ਟੈਕਸ ਦਾ ਪੈਸਾ ਕੇਂਦਰ ਵੱਲ ਜਾਂਦਾ। ਕੇਂਦਰ ਉਹਦੀਆਂ ਸਹੂਲਤਾਂ ਮਲਾ ਕੇ ਫੂਡ ਦੇ ਰੂਪ ਵਿੱਚ ਦਿੰਦੀ ਐ। ਕਿਤਨੇ ਕਿਤੇ ਆਪਾਂ ਨੂੰ ਕਮੀ ਰਹਿ ਜਾਂਦੀ ਐ ਲੈਣ ਲੱਗੇ। ਦੇਖੋ ਇਹ ਤਾਂ ਸਰਕਾਰ ਦੇ ਪੱਧਰ ਤੇ ਮੁੱਦੇ ਆ। ਮੈਂ ਉੱਤੇ ਕੋਈ ਟਿੱਪਣੀ ਕਰਨਾ ਵਾਜਬ ਨਹੀਂ ਸਮਝਦਾ ਪਰ ਮੈਂ ਮਹਿਸੂਸ ਕਰਦਾ ਕਿ ਜਿਹੜਾ ਵੀ ਫੰਡ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਸ ਅਲੋਕੇਟ ਕਰਦੀ ਆ ਭਾਵੇਂ ਉਹ ਸਮਾਜ ਭਲਾਈ ਵਿਭਾਗ ਰਹੀ ਪਾਵੇ ਉਹ ਖਰਾਕ ਸਪਲਾਈ ਵਿਭਾਗ ਨਹੀਂ ਪਾਵੇ ਉਹ ਐਜੂਕੇਸ਼ਨ ਵਿਭਾਗ ਨਹੀਂ ਜਿਹੜਾ ਆਮ ਖਪਤਕਾਰ ਆ ਚੋ ਦਾ ਹੱਕ ਆ ਉਹਨੂੰ ਹੱਕ ਮਿਲੇ ਹੋ ਸਕਦੇ ਵਿੱਚ ਜੇ ਉਹ ਮਾਤਰਾ ਘੱਟ ਮਿਲ ਰਹੀ ਆ ਜਾਂ ਸਹੀ ਕੁਆਲਿਟੀ ਨਹੀਂ ਮਿਲ ਰਹੀ ਉੱਥੇ ਕਮਿਸ਼ਨ ਵਿੱਚ ਸਿਆ ਤਿਆਰ ਰਵੇ ਤੇ ਮੈਂ ਚਾਹੂੰਗਾ ਕਿ ਲੋਕਾਂ ਤੱਕ ਇਹ ਲਗਭਗ 10 ਸਾਲ ਪੁਰਾਣਾ ਕਮਿਸ਼ਨ ਆ 2013 ਵਿੱਚ ਭਾਰਤ ਸਰਕਾਰ ਨੇ ਫੂਡ ਸਿਕਿਟੀ ਐਕਟ ਬਣਾਇਆ ਉਸ ਐਕਟ ਦੇ ਇਹ ਸਾਰੀਆਂ ਰਾਜਾਂ ਨੂੰ ਕਿਹਾ ਗਿਆ ਵੀ ਖਰਾਤ ਕਮਿਸ਼ਨ ਸਥਾਪਿਤ ਕਰੋ ਚੇਅਰਮੈਨ ਪੰਜ ਮੈਂਬਰ ਲਾਓ ਉਹ ਮੈਂਬਰ ਸਹਿਬਾਨ ਜਿਹੜੇ ਕੰਮ ਕਰ ਰਹੇ ਆ ਸਕੂਲਾਂ ਜਾ ਕੇ ਪਿੰਡਾਂ ਜਾ ਕੇ ਦੀਪੂਆਂ ਜਾ ਕੇ ਚੈੱਕ ਕਰਦੇ ਆ ਤੇ ਅਸੀਂ ਕਨਸਰਨਡ ਮਹਿਕਮੇ ਰਹੀ ਕਨਸਰਨਡ ਏਡੀਸੀ ਡਵੈਲਪਮੈਂਟ ਰਹੀ ਇਹ ਪੂਰਾ ਮਾਨਟਰ ਕਰਦੇ ਆ ਕਿ ਸਹੀ ਲੋਕਾਂ ਨੂੰ ਚੀਜ਼ ਪਹੁੰਚੇ ਜਿਹੜਾ ਕਈ ਵਰੀ ਲੰਬਾ ਆ ਜਾਂਦਾ ਕਿ ਰਾਸ਼ਨ ਮਾੜਾ ਮਿਲ ਰਿਹਾ ਕੀ ਕਮੀਆਂ ਰਹਿ ਜਾਂਦੀਆਂ ਦੇਖੋ ਮੈਂ ਤਾਂ ਹਜੇ ਬਿਲਕੁਲ ਕੁਝ ਦਿਨ ਪੁਰਾਣਾ ਪਰ ਜੋ ਮੈਨੂੰ ਪਤਾ ਲੱਗਾ ਮਹਿਕਮੇ ਤੋਂ ਕਿ ਜਦੋਂ ਆਪਾਂ ਸਿਸਟਮਸ ਕੰਮ ਕਰਦੇ ਆ ਇਦੇ ਵਿੱਚ ਕਾਫੀ ਮੀਡਲਮੈਨ ਵੀ ਆ ਜਾਂਦੇ ਆ ਸੋ ਜਿਹੜੇ ਮੀਡਲਮੈਨ ਕੰਮ ਕਰਦੇ ਆ ਹੁਣ ਹਰ ਮੀਡਲਮੈਨ ਦਾ ਇੱਕ ਆਪਣਾ ਕੈਰੈਕਟਰ ਹੁੰਦਾ ਜੇ ਉਹ ਸਹੀ ਕੰਮ ਕਰ ਰਿਹਾ ਕੋਈ ਦਿੱਕਤ ਨਹੀਂ ਜੇ ਕਿਤੇ ਬੰਦਾ ਬਾੜ ਆ ਜਾਂਦਾ ਸਰਕਾਰ ਦਾ ਫਰਜ਼ਵਾਰ ਨੂੰ ਪਛਾਣ ਕੇ ਉਹਨੂੰ ਜੇ ਗਲਤੀ ਹੈ ਪਨਿਸ਼ ਕਰੇ ਜੇ ਠੀਕ ਕੀਤਾ ਨੂੰ ਸ਼ਾਬਾਸ਼ ਦੇਵੇ ਪਰਕਰ ਰਾਸ਼ਨ ਪੰਚਾਇਤ ਦੀ ਵੀ ਸਕੀਮ ਆ ਗਈ ਹੈ ਸਰਕਾਰ ਦੀ ਸਹੀ ਰੈਗੂਲਰ ਚੱਲਦਾ ਰਹੇਗਾ ਜੀ ਇਸੇ ਤਰ੍ਹਾਂ ਬਹੁਤ ਨਵੀਂ ਸਕੀਮ ਹੈ ਜੇ ਮੈਂ ਵੀ ਉਹਦੇ ਬਾਰੇ ਹਜੇ ਪੂਰੀ ਸਟੱਡੀ ਕਰੂੰਗਾ ਪਰ ਅੱਜ ਮੈਂ ਜਿਹੜੀ ਪਹਿਲੀ ਮੀਟਿੰਗ ਏਡੀਸੀ ਡਵੈਲਪਮੈਂਟ ਦੇ ਕਮਰੇ 'ਚ ਡੀਐਫਐਸ ਸਾਹਿਬ ਡ ਦੱਸਿਆ ਉਹਨਾਂ ਨੇ ਕਿ 17000 ਦੀਪੂ ਅੰਮ੍ਰਿਤਸਰ ਚ ਹੈਗੇ ਆ ਤੇ ਉਹ 1700 1700 ਦੀਪੂ ਦੇ ਹੈਗੇ ਉਹਦੇ ਵਿੱਚੋਂ ਕੁਝ ਜਿਹੜੇ ਇਹ ਘਰ ਘਰ ਸਕੀਮ ਰਹੀ ਹਜੇ 60 ਕ ਸੈਂਟਰ ਚਾਲੂ ਕੀਤੇ ਆ ਉਹ ਮੈਂ ਦੇਖਣੇ ਚਾਹੂੰਗਾ ਜਾ ਕੇ ਦੇਖਣ ਤੋਂ ਬਾਅਦ ਪਤਾ ਲੱਗੂਗਾ ਵੀ ਕੰਮੇ ਕਮੇਸ਼ੇ ਕੀ ਹੈਗੀਆਂ ਹਜੇ ਮੈਂ ਟਿੱਪਣੀ ਕੋਈ ਨਹੀਂ ਕਰੂੰਗਾ ਤੇ ਜਿਹੜੇ ਦੀਪੂ ਹੈਗੇ ਆ ਉਹਦੇ ਵਿੱਚ ਵੀ ਜੋ ਮੈਂ ਦਫ਼ਤਰ ਤੋਂ ਰਿਪੋਰਟ ਲੈ ਕੇ ਆਇਆ ਸੀ ਕਿ ਦੋ ਤਿੰਨ ਦੀਪਾਂ ਦੀ ਕੋਈ ਸ਼ਿਕਾਇਤ ਸੀਗੀ ਉਹ ਏਡੀਸੀ ਮੈਡਮ ਨੂੰ ਨੋਟ ਕਰਾਤੀ ਉੱਥੇ ਕਿਹਾ ਵੀ ਐਕਸ਼ਨ ਲੈ ਲਓ ਤੱਕੇ ਦੀਪੂਆ ਸਰ ਨੂੰ ਬੇਨਤੀ ਕਰਦਾ ਕਿ ਜੋ ਤੁਹਾਡੇ ਨਿਯਮ ਹੈਗੇ ਉਹਨੂੰ ਪਾਲਣਾ ਕਰੋ ਤੇ ਆਪਣੀ ਜਿਹੜੀ ਆ ਸਵਾਰਥ ਨੂੰ ਤਿਆਗ ਕੇ ਜਿਹੜੀ ਸੇਵਾ ਉਹ ਕਰੋ ਕਮੇਡੀਆ ਨਹੀਂ ਆਪਾਂ ਜਿਹੜਾ ਨਹੀਂ ਕਣਕਾਂ ਦੇ ਘਰ ਦੇ ਦੀਪੂ ਵਾਲੇ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਹੈਗੀ ਜਿਹੜੇ ਸ਼ਹਿਰ ਦੇ ਅੰਦਰ ਦੀਪੂ ਆ ਲੋਕੀ ਕਣਕ ਲੈਣ ਜਾਂਦੇ ਨੇ ਉਹ ਕਹਿੰਦੇ ਹੁਣ ਕਣਕ ਖਤਮ ਹੋ ਗਈ ਆ ਆਪਾਂ ਨਹੀਂ ਦੇ ਦੇਖੋ ਉਹਦੇ ਵਿੱਚ ਸਰਕਾਰ ਨੇ ਖਤਮ ਨਹੀਂ ਕਿਹਾ ਉਹਦੇ ਵਿੱਚ ਆਪਸ਼ਨ ਦਿੱਤੀ ਆ ਫਰਸਟ ਕਮ ਫਸਟਰ ਜਿਹਨੇ ਆਟੇ ਲੈਣਾ ਵਾ ਉਹ ਨਾਮ ਲਿਖਾਉਂਦਾ ਆਟੇ ਵਾਲਾ ਜਿਹਦਾ ਆਟਾ ਚੜ੍ਹ ਗਿਆ ਮਸ਼ੀਨ ਤੇ ਉਹਨੂੰ ਕਣਕ ਨਹੀਂ ਮਿਲਦੀ ਸੋ ਇਹ ਤੁਹਾਡਾ ਕਨਫਿਊਜ਼ਨ ਹੈ ਉਹ ਦੂਰ ਹੋ ਜੂਗਾ ਅੰਦਰ ਕਮੇਟੀ ਰਹੀ ਆ ਆਪਾਂ ਬਹੁਤ ਕੋਈ ਸਰਕਾਰ ਨੂੰ ਸੁਚੇਤ ਕਰਦੇ ਰਹੇ ਆ ਹੁਣ ਮਹਿਕਮਾ ਆ ਗਿਆ ਸੁਚੇਤ ਹੋਣ ਵਾਲਾ ਸੁਚੇਤ ਹੋ ਕੇ ਕੰਮ ਕਰਨ ਵਾਲਾ ਜਿਹੜਾ ਕਮੇਟੀ ਕਰਦਾ ਕਿਸੇ ਦੀਆਂ ਗਲਤੀਆਂ ਲੱਭਦਾ ਉਹ ਆਪਣੇ ਕੰਮ ਦੇ ਵਿੱਚ ਛੱਟ ਗਲਤੀਆਂ ਲੱਭ ਲੰਦੀ ਕਿੰਡੀ ਕਿੰਨੀਆਂ ਛੱਤੀਆਂ ਗਲਤੀਆਂ ਨੂੰ ਕਵਰ ਕੀਤਾ ਜਾਏਗਾ ਦੇਖੋ ਕਮੇਟੀ ਨੇ ਸਾਬਤ ਕੀਤਾ ਕਿ ਕਮੇਟੀ ਇੱਕ ਸੀਰੀਅਸ ਬਿਜ਼ਨਸ ਆ ਮੁੱਖ ਮੰਤਰੀ ਸਾਹਿਬ ਇਸ ਮੰਜ਼ਲ ਤੇ ਪਹੁੰਚੇ ਕਮੇਡੀਅਨ ਜਿਹੜੇ ਆ ਉਹ ਆਮ ਲੋਕਾਂ ਨਾਲ 73 ਜੁੜੇ ਹੁੰਦੇ ਆ ਤੇ ਸਿਸਟਮ ਹੁੰਦੇ ਕਲਾਕਾਰ 73 ਜੁੜ ਕੇ ਸੀ ਕਿ ਸੋਚਦੇ ਆ ਵੀ ਆਮ ਲੋਕਾਂ ਦੀ ਫੀਡਬੈਕ ਪਹੁੰਚੇ ਉਸ ਫੀਡਬੈਕ ਨੂੰ ਟਰਾਂਸਲੇਟ ਕਰਕੇ ਸਰਕਾਰ ਤੱਕ ਪਹੁੰਚਾ ਕੇ ਹੁਣ ਸਰਕਾਰ ਵੀ ਆਪ ਬਣ ਗਈ ਤਾਂ ਮੈਨੂੰ ਲੱਗਦਾ ਕਿ ਇਹਦਾ ਅਸਰ ਜਿਹੜਾ ਉਹ ਲੋਕਾਂ ਤੱਕ ਬਹੁਤ ਅੱਛਾ ਪਹੁੰਚ ਰਿਹਾ ਔਰ ਹੋਰ ਅੱਛਾ ਪਹੁੰਚੇਗਾ ਇਫੈਕਟਰਸ ਬਦੂਗੀ ਤੇ ਲੋਕੀ ਰਿਲੇਸ ਕਰਨ ਨੂੰ ਮੰਨਣਗੇ ਕਿ ਅਸੀਂ ਸਹੀ ਫੈਸਲਾ ਕੀਤਾ ਲੋਕਾਂ ਦੇ ਮੁਸ਼ਕਲਾਂ ਦੂਰ ਹੋਣਗੀਆਂ ਦੂਰ ਹੋ ਰਹੀਆਂ ਉਹਦੇ ਨਾਲ ਆਉਣ ਵਾਲੇ ਸਮੇਂ ਤੇ ਦੇਖੋਗੇ ਕਿ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਆਊਗੀ ਕਿ ਜਿਹੜਾ ਇੱਕ ਮੈਂ ਅਦਨਾ ਦਾ ਬੰਦਾ ਸੀਗਾ ਮੈਂ ਮੈਨੂੰ ਮਾਨ ਸਰ ਨੇ ਕਿਹਾ ਕਿ ਨਾ ਕਿਵੈਡੀ ਕਰਕੇ ਨਾ ਕੋਈ ਇਸ ਦੀ ਜਾਣਕਾਰੀ ਕਰਕੇ ਜਿਹੜਾ ਤੁਸੀਂ ਮਾਰਕੀਟ ਲੰਬੀ ਸੇਵਾ ਇਮਾਨਦਾਰੀ ਨਾਲ ਕੀਤੀ ਆ ਮੈਂ ਉਸ ਕਰ ਕੰਮ ਕਰਨ ਲੱਗਾ ਮੈਨੂੰ ਬੜੀ ਖੁਸ਼ੀ ਮਿਲੀ ਕਿ ਉਹਨਾਂ ਨੇ ਸੋਚਿਆ ਕਿ ਜਿਹੜੀ ਮਾਰਕੀਟ 'ਚ ਮੈਂ 32 ਸਾਲ ਸੇਵਾ ਕੀਤੀ ਆ ਇਹ ਫੂਡ ਸੈਕਟਰ ਰਿਹਾ ਵਾਂ ਉਹਨਾਂ ਨੂੰ ਇਹ ਲੱਗਾ ਕਿ ਮੈਂ ਇਸ ਪੋਸਟ ਦੇ ਕਾਬਲਾ ਮੈਂ ਧਰਵਾਦੀ ਉਹਨਾਂ ਦਾ ਵੀ ਆ ਸਰਕਾਰ ਦਾ ਵੀ ਆ ਤੇ ਕੋਸ਼ਿਸ਼ ਕਰੂੰਗਾ ਤੰਦੀ ਨੇ ਕੰਮ ਵੀ ਕਰਕੇ ਦਿਖਾਵਾਂ ਠੀਕ ਹੈ ਥੈਂਕ ਯੂ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ